ਮੈਂ ਜਦੋਂ ਐਮਪੀ ਹੁੰਦਾ ਸੀ ਤਾਂ ਮੈਂ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਰੋਡ ਤੇ ਚੌਹਾਲ ਗੈਸਟ ਹਾਊਸ ਹੈ ਫੋਰੈਸਟ ਡਿਪਾਰਟਮੈਂਟ ਦਾ, ਮੈਂ ਉੱਥੇ ਜਾ ਕੇ ਰਹਿੰਦਾ ਹੁੰਦਾ ਸੀ। ਉੱਥੇ ਇੱਕ ਕੇਅਰ ਟੇਕਰ ਮੁੰਡਾ ਕੰਮ ਕਰਦਾ ਸੀ। ਮੈਂ ਉਹਨੂੰ ਪੁੱਛਦਾ ਸੀ ਵੀ ਇੱਥੇ ਕੌਣ ਕੀ ਕੀ ਕਰਦੇ? ਕਹਿੰਦੀ ਕੁਛ ਨਹੀਂ, ਤਾਂ ਤੁਸੀਂ ਆਉਂਦੇ ਹੋ ਬਸ, ਜਿੱਦੇ ਤੁਸੀਂ ਆਉਂਦੇ ਹੋ ਉਦੋਂ ਥੋੜ੍ਹਾ ਬਹੁਤ ਅਸੀਂ ਸਾਫ਼ ਸਫਾਈ ਜੀ ਕਰ ਦਿੰਦੇ ਹਾਂ, ਇੱਥੇ ਨਹੀਂ ਕੋਈ ਆਉਂਦਾ ਜੀ। ਮੈਂ ਕਿਹਾ ਯਾਰ ਇੰਨੀ ਸੋਹਣੀ ਜਗ੍ਹਾ, ਕੁਦਰਤੀ ਮੈਂ ਉਹਨੂੰ ਕਹਿਤਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਕਿਤੇ ਪ੍ਰਮਾਤਮਾ ਨੇ ਕੋਈ ਮੌਕਾ ਦੇਤਾ ਇੱਥੇ ਰੌਣਕਾਂ ਲੱਗਣਗੀਆਂ। ਅਸੀਂ ਫਿਰ ਅਨੁਸਾਰ ਫੋਰੈਸਟ ਡਿਪਾਰਟਮੈਂਟ ਦੀ ਮੀਟਿੰਗ ਕੀਤੀ ਤੇ ਕਿਹਾ ਵੀ ਇਹਨੂੰ ਅਪਡੇਟ ਕਰ ਦਿਓ। ਚੌਹਾਲ ਤੁਸੀਂ ਅੱਜ ਜਾ ਕੇ ਦੇਖਿਓ, 2-2 ਮਹੀਨਿਆਂ ਦੀ ਵੇਟਿੰਗ ਹੈ ਜੀ ਬੁਕਿੰਗ ਵਾਸਤੇ, ਉੱਥੇ ਰਹਿਣ ਵਾਸਤੇ। ਉੱਥੇ ਟਰੀ ਹਾਊਸ ਬਣਾਤੇ, ਓਪਨ ਕਿਚਨ ਬਣਾਤੀ ਤੇ ਆਪਦੀ ਮਰਜ਼ੀ ਦਾ ਤੁਸੀਂ ਖਾਣਾ ਖਾ ਸਕਦੇ ਹੋ। ਤੇ ਉੱਥੇ ਕਮਰੇ ਅਪਡੇਟ ਕਰਤੇ ਤੇ ਜੰਗਲ ਸਫਾਰੀ ਸ਼ੁਰੂ ਕਰਤੀ। ਤੇ ਇਸੇ ਤਰ੍ਹਾਂ ਹੀ ਅਸੀਂ ਹੁਣ ਫੋਰੈਸਟ ਦੇ ਚੌਹਾਲ ਦੀ ਕਾਮਯਾਬੀ ਤੋਂ ਬਾਅਦ ਹੋਰ ਵੀ ਮੈਂ ਕਿਹਾ ਵੀ ਜਿੰਨੇ ਵੀ ਫੋਰੈਸਟ ਡਿਪਾਰਟਮੈਂਟ ਦੇ ਇਸ ਤਰ੍ਹਾਂ ਖੰਡਰ ਬਣੇ ਪਏ ਨੇ, ਉਹਨਾਂ ਨੂੰ ਅਪਡੇਟ ਕਰੋ।